ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਮੈਂ ਬੜੀ ਰੌਚਕ ਕਹਾਣੀ ਪੜ੍ਹੀ ਸੀ। ਲਿਖਿਆ ਸੀ, ਇੱਕ ਵਿਦਵਾਨ ਪੁਰਖ ਨੇ ਦਰਿਆ ਪਾਰ ਕਰਨਾ ਸੀ। ਮਲਾਹ ਨਾਲ ਪੈਸਿਆਂ ਦਾ ਲੈਣ ਦੇਣ ਕਰਕੇ ਬੇੜੀ ਵਿੱਚ ਬੈਠ ਗਿਆ। ਵਿਦਵਾਨ ਨੇ ਵਿਹਲੇ ਬੈਠੇ ਬੇੜੀ ਦੇ ਵਿੱਚ ਮਲਾਹ ਨੂੰ ਪੁੱਛਿਆ, ਭਾਈ, ਫਾਰਸੀ ਪੜ੍ਹੀ ਹੈ? ਮਲਾਹ ਕਹਿੰਦਾ, ਜੀ ਨਹੀਂ। ਵਿਦਵਾਨ: ਫਿਰ ਤੇਰੀ 25% ਜ਼ਿੰਦਗੀ ਬੇਕਾਰ ਹੀ ਗਈ। ਫਿਰ ਕਹਿੰਦਾ, ਕੀ ਤੂੰ ਅੰਗਰੇਜ਼ੀ ਪੜ੍ਹਿਆ ਹੈ? ਮਲਾਹ ਕਹਿੰਦਾ, ਜੀ ਨਹੀਂ। ਵਿਦਵਾਨ ਕਹਿਣ ਲੱਗਿਆ, ਫਿਰ ਤੇਰੀ 50% ਜ਼ਿੰਦਗੀ ਘੱਟੇ ਰੁਲ ਗਈ। ਫਿਰ ਕੀ ਤੂੰ ਸੰਸਕ੍ਰਿਤ ਪੜ੍ਹਿਆ ਹੈ? ਮਲਾਹ ਕਹਿਣ ਲੱਗਿਆ, ਜੀ ਨਹੀਂ, ਮੈਂ ਤਾਂ ਅਨਪੜ੍ਹ ਬੰਦਾ ਹਾਂ। ਵਿਦਵਾਨ ਆਖਣ ਲੱਗਿਆ, ਤੇਰੀ ਤਾਂ ਭਾਈ 75% ਜ਼ਿੰਦਗੀ ਵਿਅਰਥ ਹੀ ਗਈ। ਤੇਰਾ ਜਨਮ ਲੈਣ ਦਾ ਫਿਰ ਕੀ ਫਾਇਦਾ ਹੋਇਆ? ਇਤਨੇ ਸਮੇਂ ਅੰਦਰ ਦਰਿਆ ਵਿੱਚ ਪਹਾੜਾਂ ਵੱਲੋਂ ਪਾਣੀ ਦਾ ਤੇਜ਼ ਬਹਾਅ ਠਾਠਾਂ ਮਾਰਦਾ ਆ ਰਿਹਾ ਮਲਾਹ ਨੇ ਵੇਖ ਲਿਆ। ਮਲਾਹ ਨੇ ਵਿਦਵਾਨ ਨੂੰ ਸੰਬੋਧਨ ਹੋ ਕੇ ਕਿਹਾ, ਮਾਲਕੋ, ਦਰਿਆ ਵਿੱਚ ਤੂਫਾਨ ਆ ਰਿਹਾ ਹੈ, ਬੇੜੀ ਕਿਨਾਰੇ ਲੱਗਣੀ ਮੁਸ਼ਕਲ ਹੈ, ਤੁਸੀਂ ਤੈਰਨਾ ਜਾਣਦੇ ਹੋ? ਵਿਦਵਾਨ ਕਹਿਣ ਲੱਗਿਆ, ਓਏ ਭਰਾਵਾ, ਮੈਂ ਤੈਰਨਾ ਨਹੀਂ ਜਾਣਦਾ। ਮਲਾਹ ਕਹਿਣ ਲੱਗਿਆ, ਹੁਣ ਤੱਕ ਤੁਸੀਂ ਮੈਨੂੰ ਮੱਤਾਂ ਦੇ ਰਹੇ ਸੀ ਕਿ ਅੰਗਰੇਜ਼ੀ, ਫਾਰਸੀ, ਸੰਸਕ੍ਰਿਤ ਤੋਂ ਬਿਨਾਂ ਜ਼ਿੰਦਗੀ ਤੇਰੀ ਅਧੂਰੀ ਹੈ। ਪਾਣੀ ਦੇ ਤੇਜ਼ ਤੂਫਾਨ ਵਿੱਚ ਮੈਂ ਤੈਰ ਕੇ ਨਿਕਲ ਜਾਵਾਂਗਾ। ਤੁਹਾਡੀ ਸੰਸਕ੍ਰਿਤ, ਅੰਗਰੇਜ਼ੀ ਤੇ ਫਾਰਸੀ ਦੀ ਵਿੱਦਿਆ ਇੱਥੇ ਹੁਣ ਕੰਮ ਨਹੀਂ ਆਉਣੀ। ਤੁਹਾਡੀ ਸਾਰੀ ਜ਼ਿੰਦਗੀ ਹੁਣੇ ਹੀ ਬੇਕਾਰ ਗਈ ਸਮਝੋ ਜੀ। ਬਹੁਤੇ ਵਿਦਵਾਨ ਸਿੱਖਾਂ ਦੀ ਅੱਜ ਇਸੇ ਤਰ੍ਹਾਂ ਦੀ ਹਾਲਤ ਬਣ ਚੁੱਕੀ ਹੈ। ਲਿਖਾਰੀ ਤੇ ਵਿਦਵਾਨ ਕਥਾਕਾਰ ਜਿੰਨੀ ਮਰਜ਼ੀ ਸਿੱਖਿਆਦਾਇਕ ਕਥਾ ਕਰਨ, ਇਤਿਹਾਸ ਦੀਆਂ ਗੌਰਵ ਵਾਲੀਆਂ ਘਟਨਾਵਾਂ ਸੁਣਾਈ ਜਾਣ, ਗੁਰਮਤਿ ਨੂੰ ਸਪਸ਼ਟ ਕਰਨ ਵਾਸਤੇ ਜਿੰਨੇ ਮਨ ਚਾਹੇ ਗੁਰਬਾਣੀ ਦੇ ਪ੍ਰਮਾਣ ਦੇਈ ਜਾਣ, ਸਿੱਖ ਸ਼ਕਲ ਵਾਲੇ ਗੁੰਡਿਆਂ ਦੀਆਂ ਗਾਲਾਂ ਤੇ ਡਾਂਗਾਂ ਅੱਗੇ ਸਾਰੀ ਵਿਦਵਤਾ ਘੱਟੇ ਰੁਲ ਜਾਂਦੀ ਹੈ। ਗਰੀਬ, ਯਤੀਮ, ਬੇਸਹਾਰਾ ਬੱਚੇ ਡੇਰਿਆਂ ਵਿੱਚ ਪਲਦੇ ਹਨ। ਡੇਰਿਆਂ ਵਿੱਚ ਪਿਆਰ ਨਹੀਂ ਮਿਲਦਾ, ਤਿਰਸਕਾਰ ਮਿਲਦਾ ਹੈ। ਗੁਰੂ ਸਾਹਿਬ ਦੀ ਪ੍ਰਸ਼ੰਸਾ ਘੱਟ ਹੁੰਦੀ ਹੈ ਤੇ ਡੇਰੇ ਦੇ ਮਾਲਕ ਸਾਧ ਦੀ ਵਡਿਆਈ ਬਹੁਤੀ ਹੁੰਦੀ ਹੈ। ਡੇਰਿਆਂ ਵਿੱਚ ਗੁਰੂ ਜੀ ਦੇ ਪਰਉਪਕਾਰ ਨਹੀਂ ਪੜ੍ਹਾਏ ਜਾਂਦੇ, ਸਾਧਾਂ ਦੀਆਂ ਕਰਾਮਾਤੀ ਝੂਠੀਆਂ ਕਹਾਣੀਆਂ ਪੜ੍ਹਾਈਆਂ ਜਾਂਦੀਆਂ ਨੇ। ਰਤਾ ਮਾਸਾ ਗਲਤੀ ਕਰਨ ਤੇ ਬੱਚਿਆਂ ਦੀ ਚੰਗੀ ਗਿੱਦੜ ਕੁੱਟ ਕਰ ਦਿੱਤੀ ਜਾਂਦੀ ਹੈ। ਬਹੁਤ ਸਾਰੇ ਡੇਰਿਆਂ ਵਿੱਚ ਅਜਿਹੇ ਬੱਚਿਆਂ ਦਾ ਸਰੀਰਕ ਸ਼ੋਸ਼ਣ ਵੀ ਕੀਤਾ ਜਾਂਦਾ ਹੈ। ਮਾਤਾ ਪਿਤਾ ਜਾਂ ਤੇ ਗੁਜ਼ਰ ਗਏ ਜਾਂ ਗਰੀਬ ਹਨ, ਉਹਨਾਂ ਵੱਲੋਂ ਕੋਈ ਸਹਾਇਤਾ ਨਹੀਂ ਮਿਲਦੀ। ਪੁਲਿਸ ਜਾਂ ਸਮਾਜ ਸੇਵੀ ਜਥੇਬੰਦੀਆਂ ਆਪਣੀ ਜ਼ਿੰਮੇਵਾਰੀ ਨਿਭਾਉਣ ਤੋਂ ਅਸਮਰੱਥ ਹਨ।
ਇਸ ਪਸ਼ੂ ਪਣੇ ਵਿੱਚ ਪਲ ਰਹੇ ਬੱਚੇ ਦਾਨੇ ਪੁਰਖ, ਵਿਦਵਾਨ ਮਨੁੱਖ ਨਹੀਂ ਬਣ ਸਕਦੇ। ਉਹਨਾਂ ਨੂੰ ਵਿਦਵਾਨਾਂ ਦੀ ਆਖੀ ਹੋਈ ਜਾਂ ਲਿਖੀ ਹੋਈ ਗੱਲ ਸਮਝ ਨਹੀਂ ਆ ਸਕਦੀ। ਆਪਣੇ ਡੇਰੇਦਾਰ ਬਾਬੇ ਦੇ ਆਖੇ ਲੱਗ ਕੇ ਇਹਨਾਂ ਨੇ ਗੰਦ ਬਕਣਾ ਹੈ, ਲਾਠੀਆਂ ਤਲਵਾਰਾਂ ਚੁੱਕਣੀਆਂ ਹਨ, ਆਪਣੇ ਸੰਤ ਬ੍ਰਹਮ ਗਿਆਨੀ ਦੇ ਇਸ਼ਾਰੇ ਤੇ ਦੂਜੇ ਨੂੰ ਮਾਰਨਾ ਹੈ ਜਾਂ ਫਿਰ ਖੁਦ ਮਰਨਾ ਹੈ। ਇਹਨਾਂ ਅਭਾਗੇ ਲੋਕਾਂ ਨੂੰ ਸਾਧਾਂ ਵੱਲੋਂ ਆਪਣੇ ਗੁਲਾਮ ਬਣਾ ਕੇ ਪਸ਼ੂਆਂ ਵਾਂਗ ਰੱਖਿਆ ਜਾਂਦਾ ਹੈ। ਸਾਰੀ ਉਮਰ ਕੋਹਲੂ ਦੇ ਬਲਦ ਵਾਂਗ ਇਹ ਡੇਰੇ ਦੀ ਹੀ ਪਰਿਕਰਮਾ ਕਰਦੇ ਹੋਏ ਗੁਜ਼ਾਰ ਦਿੰਦੇ ਨੇ। ਸਾਰੇ ਡੇਰਿਆਂ ਵਿੱਚ ਪੁਰਾਤਨ ਪਰੰਪਰਾ ਅਨੁਸਾਰ ਜ਼ਿੰਦਗੀ ਬਤੀਤ ਕਰਨ ਦਾ ਰਟਣ ਕਰਾਇਆ ਜਾਂਦਾ ਹੈ। ਸਾਡੀ ਪੁਰਾਤਨ ਰਹਿਣੀ ਬਹਿਣੀ ਬਹੁਤ ਮਹਾਨ ਸੀ, ਸਾਡੇ ਪੁਰਾਤਨ ਰਸਮੋ ਰਿਵਾਜ ਬੜੇ ਚੰਗੇ ਸੀ, ਸਾਡਾ ਪੁਰਾਤਨ ਪਹਿਰਾਵਾ ਬਹੁਤ ਚੰਗਾ ਸੀ ਆਦਿ ਆਦਿ। ਇਸੇ ਕਾਰਨ ਆਪਣੇ ਚੇਲਿਆਂ ਨੂੰ ਸਕੂਲਾਂ ਕਾਲਜਾਂ ਵਿੱਚ ਪੜ੍ਹਨ ਦੀ ਕਦੇ ਇਜਾਜ਼ਤ ਨਹੀਂ ਦਿੰਦੇ, ਕਿੱਤਾ ਮੁਖੀ ਕੋਰਸ ਨਹੀਂ ਕਰਾਉਂਦੇ, ਵਿਆਹ ਕਰਾਉਣ 'ਤੇ ਰੋਕ ਲਾਉਂਦੇ ਹਨ, ਸਿਰ 'ਤੇ ਛੋਟੀ ਜਿਹੀ ਗੋਲ ਪਟਕੀ ਬੰਨ੍ਹਦੇ ਹਨ, ਨੰਗੀਆਂ ਲੱਤਾਂ, ਲੰਮਾ ਚੋਲਾ ਪਾਉਂਦੇ ਹਨ, ਆਮ ਤੌਰ 'ਤੇ ਪੈਰਾਂ ਤੋਂ ਨੰਗੇ ਜਾਂ ਚੱਪਲ ਹੀ ਰੱਖਦੇ ਹਨ, ਪੁਰਾਤਨ ਕਥਾ ਕਹਾਣੀਆਂ ਸੁਣਾਉਂਦੇ ਹਨ। ਡੇਰੇ ਦੇ ਮੁਖੀ ਸਾਧ ਦੀ ਸੇਵਾ ਨੂੰ ਸਭ ਤੋਂ ਉੱਤਮ ਮੰਨਦੇ ਹਨ। ਡੇਰੇ ਦੇ ਕੰਮਾਂ ਤੋਂ ਇਲਾਵਾ ਸਾਧ ਦੇ ਨਜ਼ਰੇ ਕਰਮ ਬਣਨ ਵਾਸਤੇ ਸਾਧ ਦੀ ਮਾਲਿਸ਼ ਕਰਦੇ ਹਨ, ਉਸ ਦੀਆਂ ਲੱਤਾਂ ਬਾਹਾਂ ਘੁੱਟਦੇ ਹਨ ਅਤੇ ਹੋਰ ਬਹੁਤ ਕੁਝ ਜਿਹੜਾ ਕਿ ਬਿਆਨ ਨਹੀਂ ਕੀਤਾ ਜਾ ਸਕਦਾ। ਕਦੀ ਸੋਚ ਕੇ ਵੇਖੋ ਕਿ ਸਾਧ ਦੇ ਡੇਰੇ ਵਿੱਚ ਪੁਰਾਤਨ ਮਰਿਆਦਾ ਚੱਲ ਰਹੀ ਹੈ? ਕੀ ਪੁਰਾਤਨ ਸਮੇਂ ਵਿੱਚ ਅੱਜ ਵਾਂਗ ਕਾਰਾਂ ਗੱਡੀਆਂ ਹੁੰਦੀਆਂ ਸਨ? ਸਾਰੇ ਸਾਧ ਮਹਿੰਗੀਆਂ ਕਾਰਾਂ 'ਤੇ ਘੁੰਮਦੇ ਨੇ। ਕੀ ਪੁਰਾਤਨ ਸਮੇਂ ਵਿੱਚ ਅੱਜ ਵਰਗੇ ਆਲੀਸ਼ਾਨ ਬਸਤਰ ਹੁੰਦੇ ਸਨ? ਲੱਖਾਂ ਕੋਸ਼ਿਸ਼ਾਂ ਕਰਕੇ ਮਸੀਂ ਖੱਦਰ ਦੇ ਕੱਪੜੇ ਨਸੀਬ ਹੁੰਦੇ ਸਨ। ਝੁੱਗੀਆਂ ਝੌਂਪੜੀਆਂ ਜਾਂ ਕੱਚੇ ਘਰ ਸਨ। ਅੱਜ ਵਾਂਗ ਅਨੇਕ ਪ੍ਰਕਾਰ ਦੇ ਸੁਆਦਲੇ ਪਦਾਰਥ ਹੈ ਹੀ ਨਹੀਂ ਸਨ। ਸਾਧ ਬਾਬੇ ਖੁਦ ਸਾਰੀਆਂ ਸਹੂਲਤਾਂ ਦੀ ਵਰਤੋਂ ਕਰ ਰਹੇ ਹਨ। ਆਪਣੇ ਚੇਲਿਆਂ ਨੂੰ ਪੁਰਾਤਨਤਾ ਵਾਲਾ ਪਾਠ ਪੜ੍ਹਾਈ ਜਾਂਦੇ ਹਨ। ਅਜਿਹੇ ਲਗਾਤਾਰ ਦੇ ਪ੍ਰਚਾਰ ਨੇ ਬੱਚਿਆਂ ਦੀ ਸੋਚਣ ਸ਼ਕਤੀ ਜਾਮ ਕਰ ਦਿੱਤੀ ਹੈ। ਉਹਨਾਂ ਦਾ ਦਿਮਾਗ ਕੰਮ ਕਰਨੋਂ ਹਟ ਗਿਆ ਹੈ। ਜੋ ਸਾਧ ਨੇ ਕਹਿ ਦਿੱਤਾ, ਉਹੀ ਅੰਤਮ ਸੱਚ ਮੰਨ ਲੈਂਦੇ ਨੇ। ਗੁਰੂ ਸਾਹਿਬ ਜੀ ਨੇ ਹਰ ਥਾਂ ਪੁਰਾਤਨ ਪਰੰਪਰਾ ਨੂੰ ਮੰਨਣ ਤੋਂ ਇਨਕਾਰ ਕੀਤਾ। ਵੇਦਾਂ ਦੀ ਪੁਰਾਤਨ ਪਰੰਪਰਾ ਮੰਨਣ ਤੋਂ ਬਾਗੀ ਹੋ ਗਏ। ਮਨੂ ਸਿਮਰਤੀ, ਪੁਰਾਣ, ਸ਼ਾਸਤਰ, ਦੇਵਤੇ, ਅਵਤਾਰ ਸਭ ਰੱਦ ਕਰ ਦਿੱਤੇ। ਜਤੀ ਸਤੀ, ਬ੍ਰਹਮ ਗਿਆਨੀ ਅਤੇ ਤਿਆਗੀ ਸਾਧਾਂ ਨੂੰ ਬੇਅੰਤ ਫਟਕਾਰਾਂ ਪਾਈਆਂ। ਜੋਗੀ ਸੰਨਿਆਸੀ ਸਾਧਾਂ ਨੂੰ ਘਰ ਵਸਾਉਣ ਲਈ ਉਪਦੇਸ਼ ਕੀਤਾ। ਜਾਤ ਪਾਤ ਨੂੰ ਖਤਮ ਕਰਕੇ ਸਾਰਿਆਂ ਨੂੰ ਬਰਾਬਰ ਦੇ ਇਨਸਾਨ ਹੋਣ ਦਾ ਪਾਠ ਪੜ੍ਹਾਇਆ। ਔਰਤ ਵਰਗ ਨੂੰ ਮਨੁੱਖਾਂ ਦੇ ਬਰਾਬਰ ਅਧਿਕਾਰ ਦੇਣ ਦੀ ਵਕਾਲਤ ਕੀਤੀ।
ਪੁਰਾਤਨ ਕਰਮਕਾਂਡ, ਹੋਮ ਜੱਗ, ਪੰਡਤ, ਮੌਲਾਣੇ ਸਭ ਰੱਦ ਕਰ ਦਿੱਤੇ। ਬੜੀ ਦਲੇਰੀ ਨਾਲ ਪੁਰਾਤਨ ਜ਼ਾਲਮ ਹਕੂਮਤ ਦੇ ਵਿਰੁੱਧ ਜ਼ੋਰਦਾਰ ਆਵਾਜ਼ ਬੁਲੰਦ ਕੀਤੀ। ਸਤਿਕਾਰਯੋਗ ਭਗਤਾਂ ਨੇ, ਗੁਰੂਆਂ ਨੇ, ਗੁਰਸਿੱਖਾਂ ਨੇ ਲਗਾਤਾਰ ਸਮਾਜ ਦੇ ਉਧਾਰ ਵਾਸਤੇ ਮਿਹਨਤ ਕੀਤੀ, ਜੰਗ ਲੜੇ, ਹਿੰਮਤ ਹੌਸਲਾ ਦਿੱਤਾ, ਸਿਆਣਪ ਦੇ ਰਾਹ ਪਾਇਆ। ਇਸ ਤਰ੍ਹਾਂ ਕ੍ਰਾਂਤੀਕਾਰੀ ਨਵੀਂ ਸੋਚ ਨੇ ਅਨੇਕਾਂ ਤਰ੍ਹਾਂ ਦੀ ਗੁਲਾਮੀ ਗਲੋਂ ਲਾਹ ਦਿੱਤੀ। ਇੱਕ ਨਵੀਂ ਕੌਮ, ਸਿੱਖ ਕੌਮ ਉੱਭਰ ਕੇ ਸਾਹਮਣੇ ਆ ਗਈ। ਵਰਤਮਾਨ ਸਮੇਂ ਨਾਲੋਂ ਘੱਟ ਸਾਧਨਾਂ ਨਾਲ, ਘੱਟ ਗਿਣਤੀ ਨਾਲ ਸਿੱਖਾਂ ਨੇ ਯਾਦਗਾਰੀ ਕੰਮ ਕਰ ਵਿਖਾਏ। ਘਰ-ਬਾਰ ਸਮੇਂ ਦੀ ਜਾਬਰ ਹਕੂਮਤ ਨੇ ਉਜਾੜ ਦਿੱਤੇ, ਸਿਰਾਂ ਦੇ ਮੁੱਲ ਪਾ ਦਿੱਤੇ। ਬੱਚਿਆਂ ਅਤੇ ਬੀਬੀਆਂ 'ਤੇ ਵੀ ਅਤਿਅੰਤ ਜ਼ੁਲਮ ਕੀਤੇ। ਅਣਗਿਣਤ ਸਿੱਖਾਂ ਨੂੰ ਤਸੀਹੇ ਦੇ ਕੇ ਮਾਰਿਆ ਗਿਆ। ਪਰ ਸਿੱਖਾਂ ਨੇ ਸੱਚ ਦਾ ਰਾਹ ਨਾ ਤਿਆਗਿਆ। ਕਿਸੇ ਕਮਜ਼ੋਰ ਧਿਰ ਨਾਲ ਵਧੀਕੀ ਨਹੀਂ ਕੀਤੀ, ਕਿਸੇ ਨੂੰ ਧੋਖਾ ਨਾ ਦਿੱਤਾ, ਕਿਸੇ ਨੂੰ ਲੁੱਟ ਕੇ ਨਾ ਖਾਧਾ। ਸਿੱਖਾਂ ਦੇ ਕਿਰਦਾਰ ਅਤੇ ਵਿਹਾਰ ਤੋਂ ਲੋਕੀ ਅਤਿਅੰਤ ਪ੍ਰਭਾਵਿਤ ਸਨ। ਵਿਦੇਸ਼ੀ ਹਮਲਾਵਰ ਅਹਿਮਦ ਸ਼ਾਹ ਬਾਰੇ ਇੱਕ ਮੁਹਾਵਰਾ ਹਰ ਇੱਕ ਦੀ ਜ਼ੁਬਾਨ 'ਤੇ ਸੀ ਕਿ ਖਾਧਾ ਪੀਤਾ ਲਾਹੇ ਦਾ, ਰਹਿੰਦਾ ਅਹਿਮਦ ਸ਼ਾਹੇ ਦਾ। ਭਾਵ ਇਹ ਸੀ ਕਿ ਜੋ ਕੁਝ ਪੱਲੇ ਹੈ ਖਾ ਪੀ ਲਓ, ਵਰਨਾ ਅਹਿਮਦ ਸ਼ਾਹ ਅਬਦਾਲੀ ਸਭ ਲੁੱਟ-ਪੁੱਟ ਕੇ ਲੈ ਜਾਵੇਗਾ। ਸਿੱਖ ਯੋਧਿਆਂ ਨੇ ਜਿੱਥੇ ਅਬਦਾਲੀ ਨੂੰ ਕਰਾਰੀ ਹਾਰ ਦਿੱਤੀ, ਨਾਲ ਹੀ ਆਪਣੇ ਉੱਚੇ ਇਖਲਾਕ ਦਾ ਸਬੂਤ ਦਿੱਤਾ। ਜਰਵਾਣਿਆਂ ਵੱਲੋਂ ਕੈਦ ਕੀਤੀਆਂ ਲੜਕੀਆਂ ਕਈ ਵਾਰੀ ਛੁਡਾਈਆਂ ਤੇ ਸਹੀ ਸਲਾਮਤ ਘਰੀਂ ਪੁੱਜਦੀਆਂ ਕੀਤੀਆਂ। ਸਿੱਖਾਂ ਦੇ ਵਿਹਾਰ ਤੋਂ ਖੁਸ਼ ਹੋ ਕੇ ਪਿੰਡਾਂ ਦੇ ਲੋਕ ਸਿੱਖ ਜਥਿਆਂ ਨੂੰ ਆਪੋ ਆਪਣੇ ਘਰ ਲਿਜਾ ਕੇ ਸੇਵਾ ਕਰਨੀ ਆਪਣਾ ਧੰਨ ਭਾਗ ਸਮਝਦੇ ਸਨ। ਸਿੱਖਾਂ ਬਾਰੇ ਇਹ ਬੋਲਾ ਪ੍ਰਚਲਿਤ ਹੋ ਗਿਆ ਸੀ, ਆਏ ਨੇ ਨਿਹੰਗ, ਬੂਹੇ ਖੋਲ੍ਹ ਦਿਓ ਨਿਸੰਗ। ਆਪਣੀ ਸੂਰਬੀਰਤਾ, ਹਿੰਮਤ ਅਤੇ ਗੁਰੂ ਜੀ ਵੱਲੋਂ ਬਖਸ਼ੀ ਸੇਧ ਵਿੱਚ ਚੱਲਦਿਆਂ ਸਿੱਖਾਂ ਨੇ ਦੁਸ਼ਮਣ ਨੂੰ ਹਰਾ ਕੇ ਪੰਜਾਬ ਦੇ ਬਹੁਤ ਵੱਡੇ ਖਿੱਤੇ ਵਿੱਚ ਆਪਣਾ ਰਾਜ ਸਥਾਪਿਤ ਕਰ ਲਿਆ। ਸਦੀਆਂ ਦੀ ਬਦਅਮਨੀ ਤੋਂ ਬਾਅਦ ਲੋਕਾਂ ਨੂੰ ਅਮਨ ਵਾਲਾ ਸਮਾਂ ਨਸੀਬ ਹੋਇਆ। ਅਜਿਹੇ ਬੇਅੰਤ ਪਰਉਪਕਾਰਾਂ ਦਾ ਬੀਜ ਲੋਕ ਮਨਾਂ ਵਿੱਚ ਪੁੰਗਰ ਪਿਆ। ਸਿੱਖਾਂ ਦਾ ਸਾਦਾ ਜਿਹਾ ਪਹਿਰਾਵਾ, ਦਾੜ੍ਹੀ ਕੇਸ ਪਛਾਣ ਚਿੰਨ੍ਹ ਬਣ ਗਏ। ਸਮੇਂ ਦੇ ਉਤਰਾਅ ਚੜ੍ਹਾਅ ਵਿੱਚ ਸਿੱਖਾਂ ਕੋਲੋਂ ਸਭ ਕੁਝ ਖੁੱਸ ਗਿਆ, ਰਾਜ ਗਿਆ, ਧਨ ਦੌਲਤ ਗਿਆ, ਇੱਜ਼ਤ ਮਾਣ ਵੀ ਗਿਆ। ਜਦੋਂ ਮਨੁੱਖ ਹਾਰ ਜਾਂਦਾ ਹੈ, ਤਦੋਂ ਕੋਈ ਵਿਰਲਾ ਹੀ ਆਪਣੇ ਅਸੂਲਾਂ 'ਤੇ ਕਾਇਮ ਰਹਿ ਸਕਦਾ ਹੈ। ਗੋਰਿਆਂ ਤੋਂ ਕੁਝ ਗਿਆਨ ਹਾਸਲ ਕਰਕੇ ਸਿੱਖਾਂ ਨੇ ਸਕੂਲ ਨਹੀਂ ਖੋਲ੍ਹੇ, ਗੁਰੂ ਦੇ ਨਾਮ 'ਤੇ ਗੁਰਦੁਆਰੇ ਖੋਲ੍ਹ ਲਏ।
ਡੇਰੇ ਚਾਲੂ ਕੀਤੇ ਤੇ ਸਿੱਖ ਬਣਨ ਦੀ ਥਾਂ 'ਤੇ ਆਮ ਲੋਕ ਸੰਤ ਬਣਨੇ ਸ਼ੁਰੂ ਹੋ ਗਏ। ਗਿਆਨਹੀਨ ਸ਼ਰਧਾਵਾਨਾਂ ਤੋਂ ਗੁਰਦੁਆਰਿਆਂ ਦੀ ਉਸਾਰੀ ਵਾਸਤੇ ਉਗਰਾਹੀ ਸ਼ੁਰੂ ਹੋ ਗਈ। ਡੇਰਿਆਂ ਵਾਸਤੇ ਮਾਇਆ ਇਕੱਠੀ ਕਰਨ ਲੱਗ ਪਏ। ਅਖੰਡ ਪਾਠਾਂ ਰਾਹੀਂ ਲੁੱਟ ਕਰਨ ਲੱਗ ਪਏ। ਕੀਰਤਨ, ਨਗਰ ਕੀਰਤਨ, ਜਲੂਸ ਲਈ ਪੈਸੇ ਬਟੋਰਨੇ। ਸਿੱਖਾਂ ਵਾਲਾ ਪਹਿਰਾਵਾ ਵੇਖ ਕੇ ਲੋਕਾਂ ਨੇ ਕੁਝ ਨਾ ਕੁਝ ਅੰਨ ਬਸਤਰ ਦੇਈ ਜਾਣਾ। ਸਮਾਂ ਬੀਤਣ ਨਾਲ ਗੁਰਮਤਿ ਅਸੂਲ ਭੁੱਲਦੇ ਗਏ। ਇਸ ਕਰਕੇ ਕੋਲ ਕੇਵਲ ਬਾਹਰੀ ਵਿਖਾਵੇ ਲਈ ਕੇਸਕੀ, ਗਾਤਰਾ, ਨੰਗੀਆਂ ਲੱਤਾਂ, ਲੰਮਾ ਚੋਲਾ ਇਹੀ ਰਹਿ ਗਏ। ਇੱਕ ਮੰਗ ਖਾਣੀ ਨਸਲ ਨਵੀਂ ਉੱਗ ਪਈ, ਵੱਧਦੀ ਚਲੀ ਗਈ। ਇਹਨਾਂ ਮੰਗਤਿਆਂ ਦੇ ਪਿੱਛੇ ਕੋਈ ਸ਼ਾਤਰ ਦਿਮਾਗ ਰਾਜਨੇਤਾ ਹੁੰਦਾ ਹੈ, ਬਾਕੀ ਸਾਰੇ ਉਸ ਦੇ ਇਸ਼ਾਰਿਆਂ 'ਤੇ ਕੰਮ ਕਰਦੇ ਨੇ। ਨਿਹੰਗਾਂ ਦੇ ਟੋਲਿਆਂ ਵੱਲੋਂ ਲੋਕਾਂ ਦੀਆਂ ਫਸਲਾਂ ਦਾ ਉਜਾੜਾ ਹੁੰਦਾ ਮੈਂ ਖੁਦ ਵੇਖਿਆ ਹੈ। ਕਿਸਾਨਾਂ ਦੇ ਮਨ੍ਹਾ ਕਰਨ ਦੇ ਬਾਵਜੂਦ ਉਸ ਦੀ ਫਸਲ ਵਿੱਚ ਘੋੜੇ ਛੱਡ ਦੇਣੇ, ਫਸਲ ਵੱਢ ਕੇ ਲੈ ਜਾਣੀ ਪੁਰਾਣੇ ਸਮੇਂ 'ਚ ਆਮ ਗੱਲ ਸੀ। ਹੌਲੀ ਹੌਲੀ ਕਿਸਾਨ ਜਾਗਰੂਕ ਹੋਏ, ਪੁਲਿਸ ਤੱਕ ਸ਼ਿਕਾਇਤਾਂ ਹੋਈਆਂ, ਤਦੋਂ ਕੁਝ ਮਸਲਾ ਹੱਲ ਹੋਣ ਲੱਗਿਆ। ਫਿਰ ਇੱਕ ਕਾਰ ਸੇਵਾ ਦੇ ਨਾਮ 'ਤੇ ਪਿੰਡਾਂ ਵਾਲਿਆਂ ਨੂੰ ਬਹੁਤ ਲੁੱਟਿਆ ਗਿਆ। ਸ਼ਹਿਰਾਂ ਵਿੱਚ ਦੁਕਾਨਦਾਰਾਂ ਤੋਂ ਸਿੱਖੀ ਸਰੂਪ ਵਾਲਿਆਂ ਨੂੰ ਉਗਰਾਹੀ ਦੇ ਨਾਮ 'ਤੇ ਮੈਂ ਭੀਖ ਮੰਗਦੇ ਖੁਦ ਵੇਖਿਆ ਹੈ। ਲੰਗਰਾਂ ਵਾਲੇ, ਪਿੰਗਲਵਾੜੇ ਵਾਲੇ, ਯਤੀਮਖਾਨਿਆਂ ਵਾਲੇ, ਗਰੀਬ ਲੜਕੀਆਂ ਦੇ ਵਿਆਹ ਕਰਨ ਵਾਲੇ, ਬੇਅੰਤ ਕਿਸਮ ਦੇ ਮੰਗਤੇ ਹਰਲ ਹਰਲ ਕਰਦੇ ਫਿਰ ਰਹੇ ਮੈਂ ਵੇਖੇ ਨੇ। ਲੋਕੀ ਸਿੱਖ ਜਾਣ ਕੇ ਇਹਨਾਂ ਨੂੰ ਬਹੁਤ ਲੰਮੇ ਸਮੇਂ ਤੱਕ ਮਾਇਆ ਦਿੰਦੇ ਰਹੇ। ਹੌਲੀ ਹੌਲੀ ਪਤਾ ਲੱਗਿਆ ਹੈ ਕਿ ਇਹ ਸਿੱਖ ਨਹੀਂ ਹਨ, ਸਿੱਖਾਂ ਦੇ ਭੇਸ ਵਿੱਚ ਮੰਗਤੇ ਹਨ, ਲੁਟੇਰੇ ਹਨ। ਵਿਗਿਆਨ ਦੀ ਤਰੱਕੀ ਨਾਲ ਆਮ ਲੋਕਾਂ ਨੂੰ ਬਹੁਤ ਸਾਰੀਆਂ ਸੁੱਖ ਸਹੂਲਤਾਂ ਪ੍ਰਾਪਤ ਹੋਈਆਂ। ਲੋਕਾਂ ਦਾ ਮਾਨਸਿਕ ਵਿਕਾਸ ਹੋ ਰਿਹਾ ਹੈ। ਧਰਮ ਦੇ ਖੇਤਰ ਵਿੱਚ ਮਿਸ਼ਨਰੀ ਕਾਲਜਾਂ ਨੇ ਖਾਸ ਯੋਗਦਾਨ ਪਾਇਆ ਹੈ। ਸਾਧਵਾਦ ਤੇ ਪੁਜਾਰੀ ਤਬਕੇ ਦੀ ਰੋਜ਼ਾਨਾ ਸਪੋਕਸਮੈਨ ਨੇ ਚੰਗੀ ਮਿੱਟੀ ਪਲੀਤ ਕੀਤੀ ਹੈ। ਵਿਗਿਆਨਕ ਢੰਗ ਨਾਲ ਗੁਰਬਾਣੀ ਦੀ ਵਿਆਖਿਆ ਕਰਨ ਵਾਲੇ ਜਿੱਥੇ ਕਥਾਕਾਰਾਂ ਦੀ ਗਿਣਤੀ ਵਿੱਚ ਵਾਧਾ ਹੋਇਆ ਹੈ, ਉੱਥੇ ਸੰਗਤਾਂ ਵਿੱਚ ਵੀ ਨਵੀਨਤਾ ਸੁਣਨ ਲਈ ਕਾਫੀ ਉਤਸ਼ਾਹ ਵੇਖਿਆ ਜਾ ਸਕਦਾ ਹੈ। ਸਾਧਾਂ ਦੇ ਡੇਰਿਆਂ ਵਿੱਚ ਭੀੜਾਂ ਘਟ ਰਹੀਆਂ ਹਨ। ਸਾਧਾਂ ਨੂੰ ਲੋਕੀ ਰੱਬ ਸਮਝ ਕੇ ਪਹਿਲਾਂ ਪੂਜਦੇ ਸਨ, ਉਸ ਵਿੱਚ 50% ਕਮੀ ਹੋ ਗਈ ਹੈ। ਅੰਨ ਦਾਣਾ, ਭੇਟਾ, ਪੈਸਾ ਘਟ ਗਿਆ। ਪਾਠਾਂ ਦੀਆਂ ਲੜੀਆਂ ਇੱਕੋ ਤਰੀਆਂ ਬੰਦ ਹੋ ਗਈਆਂ।
ਪੁਜਾਰੀਆਂ, ਸਾਧਾਂ ਤੇ ਜਥੇਦਾਰਾਂ ਦੀਆਂ ਕਮੀਆਂ ਰੋਜ਼ਾਨਾ ਅਖਬਾਰਾਂ ਦੀਆਂ ਸੁਰਖੀਆਂ ਵਿੱਚ ਸਾਡੇ ਸਾਹਮਣੇ ਆ ਰਹੀਆਂ ਨੇ ਕਿ ਉਹਨਾਂ ਕਿਹਨਾਂ ਕਰਤੂਤਾਂ ਦੇ ਮਾਲਕ ਨੇ। ਪੈਸਾ ਵੀ ਘੱਟ ਆਵੇ, ਆਦਰ ਸਤਿਕਾਰ ਵੀ ਘੱਟ ਜਾਵੇ, ਆਉਣ ਵਾਲੇ ਦਿਨਾਂ ਵਿੱਚ ਸੰਤਗਿਰੀ ਨੂੰ ਖਤਰਾ ਹੋਵੇ, ਫਿਰ ਇਹਨਾਂ ਬ੍ਰਹਮ ਗਿਆਨੀਆਂ ਨੂੰ ਗੁੱਸਾ ਕਿਉਂ ਨਹੀਂ ਆਵੇਗਾ? ਦਲੀਲ ਨਾਲ ਗੁਰਬਾਣੀ ਦੇ ਚਾਨਣ ਵਿੱਚ ਇਹ ਗੱਲਬਾਤ ਕਰਨ ਤੋਂ ਅਸਮਰੱਥ ਹਨ। ਕਿਸੇ ਵਿਦਵਾਨ ਤੋਂ ਇਹਨਾਂ ਨੂੰ ਸਵਾਲ ਵੀ ਪੁੱਛਣਾ ਨਹੀਂ ਆਉਂਦਾ। ਵਿਦਵਾਨਾਂ ਵੱਲੋਂ ਦਿੱਤੇ ਗਏ ਲੈਕਚਰ ਇਹਨਾਂ ਦੀ ਸਮਝ ਵਿੱਚ ਨਹੀਂ ਆਉਂਦੇ। ਜੋ ਗੱਲ 5-4 ਮਿੰਟ ਵਿੱਚ ਦੱਸੀ ਜਾ ਸਕਦੀ ਹੈ, ਇਹ ਘੰਟਾ 2 ਘੰਟੇ ਬੋਲ ਕੇ ਵੀ ਸਪਸ਼ਟ ਨਹੀਂ ਕਰ ਸਕਦੇ। ਕਿੱਤਾ ਮੁਖੀ ਕੰਮ ਸਿੱਖ ਕੇ ਇਹ ਲੋਕ ਸਵੈਮਾਣ ਨਾਲ ਜਿਉਣ ਜੋਗੇ ਨਹੀਂ ਬਣ ਸਕਦੇ। ਸਾਰੀ ਉਮਰ ਮੰਗਤੇ ਬਣੇ ਰਹਿਣਗੇ। ਹੁਣ ਡੇਰਿਆਂ ਦੇ ਮੁਖੀ ਸਾਧਾਂ ਨੇ ਆਪਣੇ ਲੱਠਮਾਰ ਗੁੰਡਿਆਂ ਨੂੰ ਸਮਝਾ ਦਿੱਤਾ ਹੈ ਕਿ ਦਲੀਲ ਨਾਲ ਅਸੀਂ ਜਿੱਤ ਨਹੀਂ ਸਕਾਂਗੇ, ਹੁਣ ਤਾਂ ਗਿਆਨਵਾਨ ਕਥਾਕਾਰਾਂ ਤੇ ਹਮਲੇ ਸ਼ੁਰੂ ਕਰ ਦਿਓ। ਤੁਹਾਡਾ ਤਾਂ ਕੁਝ ਘਟਣਾ ਨਹੀਂ, ਜਿੰਨੀਆਂ ਸਹੂਲਤਾਂ ਡੇਰੇ ਵਿੱਚ ਹਨ ਇੰਨੀਆਂ ਕੁ ਜੇਲ੍ਹ ਵਿੱਚ ਵੀ ਮਿਲ ਜਾਣਗੀਆਂ, ਪਰ ਵਿਦਵਾਨ ਕਥਾਕਾਰਾਂ ਨੂੰ ਹਰ ਹੀਲਾ ਵਰਤ ਕੇ ਸਟੇਜ ਤੋਂ ਆਪਾਂ ਉਤਾਰਨਾ ਹੈ। ਇਹ ਲੋਕ ਸਿਰਫ ਵੇਖਣ ਨੂੰ ਸਿੱਖ ਦਿਸਦੇ ਹਨ, ਪਰ ਗੁਰਬਾਣੀ ਵਾਲੀ ਸਿੱਖੀ ਇਹਨਾਂ ਦੇ ਨੇੜੇ ਤੇੜੇ ਵੀ ਨਹੀਂ। ਮਾਨੋ ਹਰ ਡੇਰੇ ਦਾ ਮੁਖੀ ਮਹੰਤ ਨਰਾਇਣ ਦਾਸ ਦਾ ਰੂਪ ਧਾਰਨ ਕਰ ਚੁੱਕਿਆ। ਜਿਵੇਂ ਨਨਕਾਣਾ ਸਾਹਿਬ ਗੁਰਦੁਆਰੇ ਵਿੱਚ ਸਿੱਖਾਂ ਤੇ ਉਸ ਨੇ ਗੁੰਡਿਆਂ ਰਾਹੀਂ ਗੋਲੀ ਚਲਵਾ ਕੇ ਖੂਨ ਵਹਾਇਆ ਸੀ, ਅੱਜ ਵੀ ਡੇਰੇਦਾਰਾਂ ਨੇ ਗੁੰਡਿਆਂ ਦੀਆਂ ਧਾੜਾਂ ਪਾਲੀਆਂ ਹੋਈਆਂ ਨੇ। ਮਿਸ਼ਨਰੀ ਕਥਾਕਾਰਾਂ ਨੂੰ ਹਰ ਸਮੇਂ ਸਾਵਧਾਨ ਰਹਿਣਾ ਪਵੇਗਾ। ਲੜਾਈ ਧਰਮ ਦੀ ਨਹੀਂ ਰਹੀ, ਲੜਾਈ ਰੋਜੀ ਰੋਟੀ ਦੀ ਬਣ ਗਈ ਹੈ। ਬਹੁਤੇ ਲੋਕਾਂ ਲਈ ਧਰਮ ਵੀ ਇੱਕ ਧੰਦਾ ਹੈ। ਸੰਗਠਿਤ ਹੋ ਕੇ ਇਹਨਾਂ ਦਾ ਕੁਫਰ ਨੰਗਾ ਕਰੋ, ਇਹਨਾਂ ਦੇ ਦਿਨ ਪੁੱਗ ਗਏ ਸਮਝੋ। ਗੁਰਬਾਣੀ ਦੀਆਂ ਇਹ ਪੰਕਤੀਆਂ ਭਾਵੇਂ ਉਸ ਸਮੇਂ ਦੇ ਬ੍ਰਾਹਮਣ ਪੁਜਾਰੀ ਨੂੰ ਸੰਬੋਧਨ ਸਨ, ਪਰ ਅੱਜ ਦੇ ਪੁਜਾਰੀ ਗੋਗੜਧਾਰੀ ਲੁਟੇਰੇ ਸਾਧਾਂ ਸੰਤਾਂ ਤੇ ਵੀ ਠੀਕ ਢੁਕਦੀਆਂ ਹਨ। ਜੀ ਬੱਧੋ ਸੋ ਧਰਮ ਕਰ ਥਾਪੋ, ਅਧਰਮ ਕਹੋ ਕਤ ਭਾਈ। ਆਪਸ ਕੋ ਮੁਨੀਵਰ ਕਰ ਥਾਪੋ, ਕਾਂ ਕੋ ਕਹੋ ਕਸਾਈ। ਮਨ ਕੇ ਅੰਧੇ ਆਪ ਨ ਬੂਝੋ, ਕਾਹੇ ਬੁਝਾਵੋ ਭਾਈ। ਮਾਇਆ ਕਾਰਨ ਵਿੱਦਿਆ ਵੇਚੋ, ਜਨਮ ਅਬਿਰਥਾ ਜਾਈ। 1102 ਪੰਨਾ। ਹੇ ਪੁਜਾਰੀ, ਤੁਸੀਂ ਲੋਕਾਂ ਨੂੰ ਧਰਮ ਦੇ ਨਾਮ ਤੇ ਲੁੱਟਦੇ ਹੋ, ਉਹਨਾਂ ਨੂੰ ਕਤਲ ਤੱਕ ਕਰ ਦਿੰਦੇ ਹੋ। ਇਸ ਜ਼ੁਲਮ ਨੂੰ ਤੁਸੀਂ ਧਰਮ ਕਹਿੰਦੇ ਹੋ। ਕਸਾਈਆਂ ਵਾਲੇ ਕੰਮ ਕਰਦੇ ਹੋ, ਪਰ ਆਪਣੇ ਆਪ ਨੂੰ ਮੁਨੀਵਰ ਧਰਮੀ ਪੁਰਖ ਦੱਸਦੇ ਹੋ। ਤੁਸੀਂ ਤਾਂ ਖੁਦ ਅਗਿਆਨੀ ਤੇ ਅੰਨ੍ਹੇ ਹੋ, ਲੋਕਾਂ ਨੂੰ ਕੀ ਮੱਤ ਦਿਓਗੇ? ਤੁਸੀਂ ਤਾਂ ਪੈਸੇ ਕਾਰਨ ਵਿੱਦਿਆ ਵੇਚਦੇ ਹੋ, ਦੀਨ ਇਮਾਨ ਵੇਚ ਦਿੰਦੇ ਹੋ। ਤੁਹਾਡਾ ਤਾਂ ਜਨਮ ਹੀ ਸਮਝੋ ਬੇਕਾਰ ਚਲਾ ਗਿਆ।
ਅੱਗੇ ਸੁਣੋ। ਗਿਆਨੀ ਧਿਆਨੀ ਬਹੁ ਉਪਦੇਸੀ, ਇਹ ਜਗ ਸਗਲੋ ਧੰਦਾ, ਕਹੇ ਕਬੀਰ ਇਕ ਰਾਮ ਨਾਮ ਬਿਨ, ਯਾ ਜਗ ਮਾਇਆ ਅੰਧਾ। ਪੰਨਾ 338। ਹੇ ਭਾਈ, ਆਹ ਬ੍ਰਹਮ ਗਿਆਨ ਦੀਆਂ ਫੜ੍ਹਾਂ ਮਾਰਨ ਵਾਲੇ, ਧਿਆਨ ਜੋੜਨ ਦਾ ਨਾਟਕ ਕਰਨ ਵਾਲੇ, ਚਿਕਣੀਆਂ ਚੋਪੜੀਆਂ ਗੱਲਾਂ ਬਾਤਾਂ ਰਾਹੀਂ ਉਪਦੇਸ਼ ਕਰਨ ਵਾਲੇ, ਇਹਨਾਂ ਲੋਕਾਂ ਲਈ ਇਹ ਪੇਟ ਪੂਰਤੀ ਦਾ ਸਾਧਨ ਹੈ। ਇਹਨਾਂ ਨੇ ਧਰਮ ਨੂੰ ਧੰਦਾ ਬਣਾ ਲਿਆ ਹੈ। ਸੱਚ ਤੇ ਆਧਾਰਿਤ ਸਚਿਆਰ ਜੀਵਨ ਤੋਂ ਬਿਨਾਂ ਇਹ ਲੋਕ ਮਾਇਆ ਪਿੱਛੇ ਅੰਨ੍ਹੇ ਹੋਏ ਫਿਰਦੇ ਨੇ। ਮਜਬੂਰ ਹੋ ਕੇ ਇਹ ਸਵੀਕਾਰ ਕਰਨਾ ਹੀ ਪਵੇਗਾ ਕਿ ਸਿੱਖ ਗਿਆਨ ਤੋਂ ਸੱਖਣੇ ਹਨ, ਸਿੱਖ ਗੁਰਬਾਣੀ ਦੀ ਸਮਝ ਤੋਂ ਖਾਲੀ ਹਨ। ਸਿੱਖਾਂ ਨੇ ਗੁਰੂ ਦੇ ਉਪਕਾਰ ਭੁਲਾ ਦਿੱਤੇ ਹਨ। ਮੜ੍ਹੀ, ਕਬਰ, ਪੀਰਖਾਨਾ, ਜੰਡੀ, ਬੇਰੀ, ਕੁੱਤਾ, ਬਿੱਲਾ, ਗਾਂ, ਸਿੱਖ ਸ਼ਕਲਾਂ ਵਾਲੇ ਇਹਨਾਂ ਦੀ ਪੂਜਾ ਕਰ ਰਹੇ ਹਨ। ਕਮੀਣੇ ਸਾਧ ਸੰਤ ਅੱਜ ਗੁਰੂ ਸਾਹਿਬ ਨਾਲੋਂ ਵੱਡੇ ਬਣ ਕੇ ਆਪਣੀ ਪੂਜਾ ਕਰਵਾ ਰਹੇ ਹਨ। ਸਿੱਖ ਨਸ਼ੇੜੀ ਬਣ ਗਏ ਹਨ। ਸਿੱਖ ਆਤਮ ਹੱਤਿਆਵਾਂ ਕਰ ਰਹੇ ਹਨ। ਵਿਦੇਸ਼ਾਂ ਵੱਲ ਜਾਣ ਲਈ ਉਤਾਵਲੇ ਹਨ। ਅਗਵਾਈ ਦੇਣ ਵਾਲਾ, ਸਹੀ ਰਾਹ ਵਿਖਾਉਣ ਵਾਲਾ ਕੋਈ ਨਜ਼ਰ ਨਹੀਂ ਆਉਂਦਾ। ਅਕਾਲੀ ਦਲ ਤੇ ਸ਼੍ਰੋਮਣੀ ਕਮੇਟੀ ਦਾ ਤਾਂ ਸੋਹਿਲਾ ਪੜ੍ਹਨਾ ਹੀ ਬਾਕੀ ਹੈ, ਹੋਰ ਤਾਂ ਇਹਨਾਂ ਦਾ ਕੁਝ ਬਚਿਆ ਹੀ ਨਹੀਂ। ਤੁਹਾਡਾ ਕੀ ਵਿਚਾਰ ਹੈ? ਹੋਈਆਂ ਭੁੱਲਾਂ ਲਈ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।